ਲੈ ਦੋਸਤੋ, ਆਪਾਂ ਨਾ ਪਿੰਡ ਤਰੌੜੇ ਮੋਟਰ ਬਾਈਆਂ ਦੀ ਡਿੱਗ ਗਈ ਸੀ ਉੱਪਰੋਂ, ਡਰਾਈਵਰੀ ਟੁੱਟ ਗਈ ਸੀ, ਤੁਸੀਂ ਚੈੱਕ ਕਰ ਲਓ।
ਕੀ ਨਾਮ ਹੈ ਬਾਈ?
ਤੇ 200 ਫੁੱਟ ਤੇ ਥੱਲੇ ਜਾ ਕੇ ਡਿੱਗ ਗਈ ਸੀਗੀ ਤੇ ਕੰਮ ਸਿਰੇ ਚਾੜਿਆ, ਕੱਢੀ ਆ ਬਾਹਰ। ਤੇ ਆਪਾਂ ਤੁਹਾਡੀ ਬਾਬਾ ਜੀ ਨਾਲ ਗੱਲ ਕਰਾਉਣੇ ਆ, ਜਿਹੜੇ ਬਾਬਾ ਜੀ ਦੀ ਮੋਟਰ ਡਿੱਗੀ ਸੀ ਉਹਦੇ ਨਾਲ। ਬਾਬਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਹੋ?
ਹਾਂ ਜੀ ਹਾਂ।
ਕਿਹੜਾ?
ਪਿੰਡੀ ਦੇ ਨਾਂ ਤਾਰੀ ਨਹੀਂ ਹੁੰਦੇ।
ਅੱਛਾ।
2-3 ਲੱਖ ਦਾ ਫਾਇਦਾ ਕਰਤਾ ਸਾਡਾ।
2-3 ਲੱਖ ਦਾ ਫਾਇਦਾ ਕਰਤਾ।
ਹਾਂ, ਨਹੀਂ ਕੋਈ ਬੋਰ ਨਾ ਪਾ ਕਰਾਉਣਾ ਪੈਂਦਾ ਸਾਨੂੰ।
ਖੁਸ਼ ਆ ਹੁਣ ਪੂਰਾ?
ਪੂਰੇ ਖੁਸ਼। ਇਹ ਤੋਂ ਕਰਾਓ ਕੰਮ, ਇਹਦੇ ਕਰਾਉਣਾ ਹੈ।
ਕੀ ਤੋਂ ਕਰਾਓ?
ਤਾਰੀ ਤੋਂ।
ਤਾਰੀ ਦੀ ਕਲਾਕਾਰੀ ਨੂੰ ਮੰਨ ਗਿਆ।
ਆ ਫੁੱਲ।
ਅੱਛਾ।
ਹਾਂ, ਨਹੀਂ ਟਾਈਮ ਕਿਹੜਾ ਲੈ।
ਅੱਛਾ ਜੀ।
ਔਰ ਆ ਤੇਰੇ ਸਾਹਮਣੇ 10 11 ਵਜੇ ਆਇਆ ਸੀ।
ਠੀਕ ਆ।
ਆਹੋ ਕਰਤੀ।
ਠੀਕ ਆ।
ਔਰ ਇਹ ਤੋਂ ਵਧੀਆ ਬੰਦਾ ਨਹੀਂ ਕੋਈ ਮਿਲਦਾ।
ਠੀਕ ਆ। ਕਿਹੜੀ ਯੂਨੀਅਨ ਦਾ ਪ੍ਰਧਾਨ ਹੈ?
ਮੈਂ ਉਗਰਾਹਾਂ ਦਾ।
ਹਾਂ, ਉਗਰਾਹਾਂ ਦਾ ਪੱਕਾ ਪ੍ਰਧਾਨ।
ਹਾਂ ਜੀ।
ਲੈ ਵੀ ਦੋਸਤੋ, ਉਗਰਾਹਾਂ ਯੂਨੀਅਨ ਦਾ ਪ੍ਰਧਾਨ ਆ ਇਹ, ਚੈੱਕ ਕਰੋ। ਤਾਰੀ, ਤੇਰਾ ਨੰਬਰ ਬੋਲ ਬਾਈ।
ਹਾਂ,
ਮੇਰਾ ਨੰਬਰ ਹੈਗਾ ਬਾਈ 9872018220।
ਸਹੀ ਗੱਲ ਹੈ।
ਨੈਟ ਤੇ ਚੱਲਦੇ। ਤੁਸੀਂ ਕੀ ਕਹਿਣਾ ਚਾਹਣਾਗਾ?
ਹੋਰ ਕਰਦੇ ਨੇ।
ਆਹ ਡਿੱਗੀਆਂ ਫਸੀਆਂ ਮੋਟਰਾਂ ਕੱਢਦੇ ਆ ਬਾਈ ਆਪਾਂ।
ਠੀਕ ਆ।
ਰਾਣਾ ਪਾ ਕੇ ਕੱਢੀਆਂ ਨੇ ਮੋਟਰਾਂ। ਕੱਦੂ ਚ ਦੇਖੋ ਕਿਵੇਂ ਮਸ਼ੀਨ ਲਾਈ ਆ, ਜੀਰੀ ਲੱਗੀ ਪਈ ਆ ਇੱਧਰ।
ਠੀਕ ਆ। ਠੀਕ ਆ। ਕਿਹੜਾ ਪਿੰਡ ਆਪਣਾ?
ਕੁੱਬੇ ਬਾਈ।
ਠੀਕ ਆ। ਲੈ ਦੋਸਤੋ, ਬਾਈ ਦਾ ਪਿੰਡ ਕੁੱਬੇ ਹੈਗਾ, ਚੈੱਕ ਕਰ ਲਓ। ਜੇ ਤੁਹਾਡੀ ਵੀ ਕੋਈ ਮੋਟਰ ਡਿੱਗਦੀ ਆ ਜਾਂ ਫਸਦੀ ਆ ਤਾਂ ਤੁਸੀਂ ਕਢਵਾ ਸਕਦੇ ਹੋਗੇ।
ਮੈਂ ਇੱਥੇ ਲਾ ਦੇ ਬਾਈ,
ਚੈੱਕ ਕਰੋ ਤੁਸੀਂ।
ਚੱਪਲਾ ਪਾ ਬਾਈ।
ਕਿਤੇ ਪਾਣਾ ਹੋਰ।
ਠੀਕ ਆ। ਲੈ ਵੀ ਲੱਖ ਰੁਪਏ ਦੀ ਮੋਟਰ ਆ ਬਾਈ ਦੀ ਤੇ ਬਾਕੀ ਡਰਾਈਵਰੀਆਂ ਨੇ। ਬੋਰ ਆ ਬਾਈ ਦਾ ਲਗਭਗ 500 ਫੁੱਟ ਦੇ ਕਰੀਬ ਤੇ ਉਹਦੇ ਵਿੱਚ ਮੋਟਰ ਡਿੱਗ ਗਈ ਸੀ, ਬਾਈਆਂ ਦੀ ਕੱਢੀ ਹੈਗੀ। ਚੈੱਕ ਕਰੋ ਤੁਸੀਂ। ਤੇ ਬਾਈ ਦਾ ਲਗਭਗ 2.5-3 ਲੱਖ ਰੁਪਈਆ ਬਚ ਗਿਆ ਤੇ ਬਾਈ ਬਹੁਤ ਜ਼ਿਆਦਾ ਖੁਸ਼ ਹੈ। ਤੇ ਤੁਸੀਂ ਵੀ ਕੋਈ ਮੋਟਰ ਡਿੱਗੀ ਹੋਈ ਜਾਂ ਫਸੀ ਹੋਈ ਕਢਵਾਉਣੀ ਹੈਗੀ ਤਾਂ ਤਾਰੀ ਹੈ ਬਾਈ ਦਾ ਨਾਮ, ਪਿੰਡ ਕੁੱਬੇ, ਤੇ ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਉਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਮੋਟਰ ਡਿੱਗੀ ਜਾਂ ਫਸੀ ਹੋਈ ਕਢਵਾ ਸਕਦੇ ਹੋ। ਜੇ ਤੁਹਾਡੀ ਮੋਟਰ ਰੇਤਾ ਮਾਰਦੀ ਆ ਤਾਂ ਵੀ ਤੁਸੀਂ ਮੋਟਰ ਦੇ ਵਿੱਚ ਪੈਂਚਰ ਲਗਵਾ ਸਕਦੇ ਹੋ, ਸੰਪਰਕ ਕਰ ਸਕਦੇ ਹੋਗੇ।